ਸੰਧੂ ਸਾਹਿਬ ਆਲੋ, ਪਾਸ ਹੋ ਗਈ ਮੈਂ, ਮੂੰਹ ਮਿੱਠਾ ਕਰੋ, ਪਾਸ ਹੋ ਗਈ।
ਹੈਂ, ਪਾਸ ਹੋ ਗਈ? ਪਾਸ ਹੋ ਗਈ ਤੂੰ?
ਹੋਰ ਪਾਸ ਹੋ ਗਈ, ਬ੍ਰੈਡ ਤੋਂ ਗੁਲਾਬ ਜਾਮੁਨ ਬਣਾਏ ਆ।
ਸੱਚੀ?
ਹਾਂਜੀ, ਟੇਸਟ ਕਰਕੇ ਦੇਖੋ।
ਬ੍ਰੈਡ ਤੋਂ?
ਵਧੀਆ ਬਣੇ ਆ ਨਾ?
ਮੈਂ ਕਹਿੰਦਾ ਕਮਾਲ ਬਣੀ, ਦੋਸਤਾਂ ਨੂੰ ਬਣਾ ਕੇ ਦਿਖਾ ਦਈਏ।
ਹਾਂਜੀ ਦੋਸਤੋ, ਬ੍ਰੈਡ ਤੋਂ 1 ਮਿੰਟ ਦੇ ਵਿੱਚ।
ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੂੰ ਬ੍ਰੈਡ ਹੀ ਚਾਹੀਦੀ ਹੈ ਤੇ ਬ੍ਰੈਡ ਦਾ ਜਿਹੜਾ ਹੁੰਦਾ ਜੀ ਬਰਾਊਨ ਪਾਰਟ, ਹਾਂ, ਸਾਈਡਾਂ ਤੋਂ ਜਿਹੜਾ ਕਿ ਆਪਾਂ ਇਹਨੂੰ ਕੱਟ ਦਾਂਗੇ ਤੇ ਵਾਈਟ ਵਾਈਟ ਪਾਰਟ ਲੈ ਲਾਂਗੇ।
ਠੀਕ। ਠੀਕ।
ਤੇ
ਦੋਸਤੋ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ 5 ਮਿੰਟਾਂ ਦੇ ਵਿੱਚ ਗੁਲਾਬ ਜਾਮੁਨ ਬਣ ਕੇ ਹੋ ਜਾਣਗੇ ਤਿਆਰ।
ਇਹਦੇ ਆਪਾਂ ਛੋਟੇ ਛੋਟੇ ਜਿਹੜੇ ਕਿ ਪੀਸ ਕਰ ਲੈਣੇ ਆ। ਹਾਂਜੀ, ਜਿਹੜੇ ਆਪਾਂ 5-7 ਬ੍ਰੈਡ ਲਏ ਸੀ ਉਹਨਾਂ ਨੂੰ ਆਪਾਂ ਚੂਰ ਲਿਆ ਜੀ।
ਠੀਕ।
ਤੇ ਇਸ ਤੋਂ ਬਾਅਦ ਆਪਾਂ ਇਹਨੂੰ ਜਿਹੜੇ ਕਿ ਨਾਰਮਲ ਦੁੱਧ ਥੋੜਾ ਥੋੜਾ ਪਾਉਂਦੇ ਜਾਵਾਂਗੇ ਤੇ ਇਹਦਾ ਥੋੜਾ ਜਿਹਾ ਯਾਨੀ ਕਿ ਸੌਫਟ ਹੱਥਾਂ ਨਾਲ ਹੀ ਤੁਸੀਂ ਇਸ ਤਰ੍ਹਾਂ ਆਟਾ ਇਹਦਾ ਬਣਾ ਲੈਣਾ, ਯਾਨੀ ਕਿ ਆਟੇ ਵਾਂਗੂ ਗੁੰਨ ਲੈਣਾ।
ਠੀਕ।
ਤੇ ਹੁਣ ਆਪਾਂ ਇਸ ਆਟੇ ਨੂੰ ਰੱਖ ਦਿੰਨੇ ਆ ਜੀ ਥੋੜੇ ਟਾਈਮ ਵਾਸਤੇ, 5 ਮਿੰਟਾਂ ਵਾਸਤੇ ਰੱਖ ਦਿੰਨੇ ਆ ਤੇ ਉਹਨਾਂ ਟਾਈਮ ਆਪਾਂ ਜਿਹੜੀ ਕਿ ਚਾਸ਼ਨੀ ਤਿਆਰ ਕਰ ਲੈਂਦੇ ਆ।
ਹਾਂਜੀ।
ਹਾਂਜੀ, ਤੇ ਹੁਣ ਆਪਾਂ ਬਣਾ ਲਾਂਗੇ ਜੀ ਚਾਸ਼ਨੀ।
ਲਓ ਵੀ ਦੋਸਤੋ, ਚਾਸ਼ਨੀ ਬਣਨ ਦਾ ਪ੍ਰੋਸੈਸ ਹੋ ਗਿਆ ਸ਼ੁਰੂ।
ਹਾਂਜੀ, ਪਹਿਲਾਂ ਆਪਾਂ ਇਹ ਚਾਸ਼ਨੀ ਬਣਾ ਕੇ ਰੱਖ ਲਈਏ ਤੇ ਫਿਰ ਆਪਾਂ ਬਣਾਵਾਂਗੇ ਜੀ ਗੁਲਾਬ ਜਾਮੁਨ।
ਠੀਕ।
ਲਓ ਜੀ, ਇੱਕ ਕੌਲੀ ਆਪਾਂ ਲਈ ਆ ਖੰਡ ਦੀ
ਠੀਕ।
ਤੇ ਇਸ ਤੋਂ ਹਾਫ ਜਿਹੜਾ ਕਿ ਆਪਾਂ ਲੈ ਲਾਂਗੇ ਪਾਣੀ।
ਲਓ ਵੀ ਦੋਸਤੋ,
ਤੇ ਜਿਹੜੀ ਇਹ ਚਾਸ਼ਨੀ ਬਣਾਉਣੀ ਆ ਜੀ, ਇਹ ਆਪਾਂ ਜ਼ਿਆਦਾ ਗਾੜੀ ਨਹੀਂ ਬਣਾਉਣੀ ਗੀ, ਠੀਕ ਠੀਕ ਜਿਹੀ ਰੱਖਣੀ ਆ।
ਤੇ ਦੋਸਤੋ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੁੰਦੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਹਾਂਜੀ, ਚਾਸ਼ਨੀ ਹਜੇ ਆਪਣੀ ਬਣੀ ਨਹੀਂ, ਖੰਡ ਪੂਰੀ ਖੁਰਜੇ ਤੇ ਇੱਕ ਤਾਰ ਦੀ ਚਾਸ਼ਨੀ ਜਿਹੜੀ ਕਿ ਆਪਾਂ ਬਣਾਉਣੀ ਆ, ਜ਼ਿਆਦਾ ਗਾੜੀ ਨਹੀਂ ਬਣਾਉਣੀ ਗੀ।
ਠੀਕ। ਬਿਲਕੁਲ। ਠੀਕ।
ਹਾਂਜੀ।
ਹਾਂਜੀ।
ਹਾਂਜੀ, ਤੇ ਖੰਡ ਆਪਣੀ ਖੁਰ ਗਈ ਆ ਤੇ ਹੁਣ ਆਪਾਂ ਇਹਦੇ ਵਿੱਚ 3-4 ਪਾ ਦਿੰਨੇ ਆ ਲਾਚੀਆਂ, ਜਿਹਦੇ ਨਾਲ ਟੇਸਟ ਵੀ ਵਧੀਆ ਆਊਗਾ ਤੇ ਖੁਸ਼ਬੂ ਵੀ ਵਧੀਆ ਆਊਗੀ।
ਠੀਕ।
ਹਾਂਜੀ, ਤੇ ਗਰਮ ਆਪਾਂ ਤੇਲ ਜਿਹੜਾ ਕਿ ਧਰਤਾ ਤੇ ਉਹਨਾਂ ਟਾਈਮ ਆਪਾਂ ਜਿਹੜੇ ਗੁਲਾਬ ਜਾਮਨ ਆ ਗੋਲ ਗੋਲ ਸ਼ੇਪ ਦੇ ਵਿੱਚ ਜਿਹੜੇ ਕਿ ਬਣਾ ਕੇ ਰੱਖ ਲੈਨੇ ਆ।
ਠੀਕ।
ਤੇ ਲਓ ਜੀ, ਐਡੀ ਸ਼ੇਪ ਦੇ ਆਪਾਂ ਜਿਹੜੇ ਕਿ ਗੁਲਾਬ ਜਾਮਨ ਬਣਾ ਲਾਂਗੇ।
ਲੈ ਕਮਾਲ ਦੀ ਗੱਲ। ਠੀਕ।
ਇੱਕ ਵਾਰੀ ਆਪਾਂ ਬੇਹੀਆਂ ਰੋਟੀਆਂ ਤੋਂ ਬਣਾਏ ਸੀਗੇ ਜੀ, ਉਹ ਵੀ ਬਹੁਤ ਟੇਸਟੀ ਬਣੇ ਸੀਗੇ।
ਹਾਂ ਹਾਂ, ਤੇ ਅੱਜ ਦੋਸਤੋ ਬਣ ਰਹੇ ਆ ਬ੍ਰੈਡ ਤੋਂ। ਹਾਂਜੀ।
ਤੇਲ ਹੋ ਗਿਆ ਜੀ ਆਪਣਾ ਗਰਮ।
ਠੀਕ।
ਤੇ ਦੋਸਤੋ, ਤੁਸੀਂ ਛੋਟੇ ਛੋਟੇ ਵੀ ਬਣਾ ਸਕਦੇ ਸੀ, ਪਰ ਆਪਾਂ ਥੋੜਾ ਜਿਹਾ ਸਾਈਜ਼ ਜਿਹੜਾ ਕਿ ਇਹਨਾਂ ਦਾ ਵੱਡਾ ਹੀ ਰੱਖਿਆ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਜੀ ਫਰਾਈ।
ਲਓ ਵੀ ਦੋਸਤੋ,
ਗੈਸ ਜਿਹੜੀ ਥੋੜੀ ਜਿਹੀ ਤੁਸੀਂ ਮੀਡੀਅਮ ਹੀ ਰੱਖਿਓ, ਜ਼ਿਆਦਾ ਤੇਜ਼ ਨਾ ਰੱਖਿਓ।
ਲਓ ਵੀ ਦੋਸਤੋ, ਸਾਡਾ ਦੇਸੀ ਸਟਾਈਲ ਹੈ, ਕਿਉਂਕਿ ਪਹਿਲੇ ਤਾਂ ਅਸੀਂ ਬਣਾਉਂਦੇ ਸੀ, ਅੰਦਰ ਸਟੂਡੀਓ ਬਣਾਇਆ ਸੀਗਾ, ਪਰ ਉੱਥੇ ਲਾਈਟ ਲੂਟ ਦਾ ਜੱਬ ਪੈਂਦਾ ਸੀ, ਅਸੀਂ ਤਾਂ ਵੀ ਜੱਟਾਂ ਵਾਲੇ ਕੰਮ ਤੇ ਆ ਗਏ ਆ।
ਹਾਂਜੀ,
ਲੈ ਵੀ ਪਵਨ, ਆਹ ਤਾਂ ਕਮਾਲ ਹੀ ਹੋ ਗਈ ਐ।
ਬਿਲਕੁਲ ਸਿਮ ਗੈਸ ਜਿੱਤੇ ਜਿਹੜੇ ਕਿ ਆਪਾਂ ਇਸ ਤਰ੍ਹਾਂ ਹਿਲਾਉਂਦੇ ਜਾਵਾਂਗੇ ਤਾਂ ਜੋ ਚਾਰੇ ਪਾਸਿਆਂ ਤੋਂ ਵਧੀਆ ਜਿਹੜਾ ਕਿ ਸੇਕ ਲੱਗਦਾ ਰਵੇ। ਤੇ ਸਾਡੇ ਜੈਸ਼ਵਿਕ ਦੇ ਤਾਂ ਜੀ ਗੁਲਾਬ ਜਾਮਨ ਫੇਵਰਟ, ਤੇ ਜੈਸ਼ਵਿਕ ਕਰਦਾ ਸੀ ਵੀ ਗੁਲਾਬ ਜਾਮਨ ਖਾਣੇ ਆ, ਤੇ ਮੈਂ ਕਿਹਾ ਚਲੋ ਅੱਜ ਆਪਾਂ ਇਹਨੂੰ ਘਰੇ ਹੀ ਬਣਾ ਦਿੰਨੇ ਆ।
ਹਾਂਜੀ।
ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਬਾਹਰ।
ਤੇ ਥੋੜਾ ਜਿਹਾ ਕਲਰ ਇਹਦਾ ਚੇਂਜ ਹੋ ਜਾਂਦਾ ਜਦੋਂ ਆਪਾਂ ਇਹਨਾਂ ਨੂੰ ਚਾਸ਼ਨੀ ਦੇ ਵਿੱਚ ਰੱਖਾਂਗੇ।
ਲਓ ਵੀ ਬਣ ਗਏ।
ਹਾਂਜੀ, ਤੇ ਹੁਣ ਆਪਾਂ ਕੀ ਕਰਾਂਗੇ, ਜਦੋਂ ਆਪਣੇ ਗੁਲਾਬ ਜਾਮੁਨ ਥੋੜੇ ਜਿਹੇ ਠੰਡੇ ਹੋ ਜਾਣ, ਉਦੋਂ ਆਪਾਂ ਇਹਦੇ ਵਿੱਚ ਚਾਸ਼ਨੀ ਦੇ ਪਾ ਦਿੰਨੇ ਆ।
ਲਓ ਵੀ ਦੋਸਤੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਸੀਂ ਪਹਿਲਾਂ ਬ੍ਰੈਡਾਂ ਦੇ ਬਣਾਏ ਆ ਕਿ ਨਹੀਂ ਬਣਾਏ, ਕਿਉਂਕਿ ਮੈਨੂੰ ਤਾਂ ਪਹਿਲਾਂ ਨਹੀਂ ਸੀ ਪਤਾ, ਅੱਜ ਹੀ ਪਤਾ ਲੱਗਿਆ ਵੀ ਬ੍ਰੈਡ ਤੋਂ ਵੀ ਬਣ ਜਾਂਦੇ ਆ ਗੁਲਾਬ ਜਾਮਨ।
ਹਾਂਜੀ, ਤੇ ਹੁਣ ਆਪਾਂ ਇਹਨੂੰ ਜਿਹੜਾ ਕਿ 2-4 ਘੰਟੇ ਵਾਸਤੇ ਇਸੇ ਤਰ੍ਹਾਂ, ਜਿੰਨਾ ਜ਼ਿਆਦਾ ਟਾਈਮ ਪਏ ਰਹਿਣਗੇ ਉਨਾ ਹੀ ਚਾਸ਼ਨੀ ਇਹਦੇ ਵਿੱਚ ਜ਼ਿਆਦਾ ਰਚ ਜੂਗੀ।
ਹਾਂਜੀ ਪਵਨ, ਭੁੱਖ ਲੱਗੀ ਹੈ।
ਹਾਂਜੀ ਹਾਂਜੀ, ਪੂਰੇ 2 ਘੰਟਿਆਂ ਬਾਅਦ। ਤੇ ਦੋਸਤੋ, ਹੁਣ ਤੁਹਾਨੂੰ ਦਿਖਾਉਂਦੇ ਆ ਆਪਣੇ ਗੁਲਾਬ ਜਾਮਣ। ਤੇ ਪੀਸ ਤਾਂ ਜਿਹੜੇ ਕਿ ਥੋੜੇ ਹੀ ਬਣਾਏ ਸੀਗੇ।
ਵਾਓ, ਫੁੱਲ ਕੇ ਸਾਈਜ਼ ਵੀ ਵੱਡਾ ਹੋ ਗਿਆ ਨਾ।
ਤੇ ਹਾਂਜੀ, ਇਹਨਾਂ 'ਚ ਚਾਸ਼ਨੀ ਆ ਜਿਹੜੀ ਪੂਰੀ ਰਚ ਚੁੱਕੀ ਆ। ਤੇ ਹੁਣ ਆਪਾਂ ਇਹਨਾਂ ਨੂੰ ਤੋੜ ਕੇ ਵੀ ਦਿਖਾਵਾਂਗੇ ਤੁਹਾਨੂੰ।
ਦੋਸਤੋ, ਪਹਿਲਾਂ ਐਂ ਦੱਸਿਓ ਵੀ ਤੁਹਾਨੂੰ ਮੇਰੇ ਤਰ੍ਹਾਂ ਪਤਾ ਸੀ ਵੀ ਬ੍ਰੈਡ ਤੋਂ ਬਣ ਜਾਂਦੇ ਗੁਲਾਬ ਜਾਮਨ ਜਾਂ ਨਹੀਂ ਪਤਾ ਸੀ? ਜਿਹੜੇ ਮੇਰੇ ਵਰਗੇ ਹੋਣਗੇ ਦੇਸੀ, ਉਹਨਾਂ ਤਾਂ ਵਿਚਾਰਿਆਂ ਨੂੰ ਕੀ ਪਤਾ ਹੋਊਗਾ। ਵਾਓ,
ਤੇ ਦੋਸਤੋ, ਡੈਕੋਰੇਸ਼ਨ ਵਾਸਤੇ ਆਪਾਂ ਇਹਦੇ ਉੱਪਰ ਜਿਹੜਾ ਕਿ ਜਦੋਂ ਆਪਾਂ ਇਹਨੂੰ ਚਾਸ਼ਨੀ 'ਚ ਭਿਉਂਤਾ ਸੀ, ਉਦੋਂ ਆਪਾਂ ਇਹਦੇ ਤੇ ਜਿਹੜਾ ਕਿ ਉਹ ਵੀ ਪਾਤਾ ਸੀਗਾ ਨਾਰੀਅਲ ਦਾ ਬੁਰਾਦਾ। ਤੇ ਆਪਾਂ ਹੋਰ ਵੀ ਇੱਥੇ ਨਾਰੀਅਲ ਦਾ ਬੁਰਾਦਾ ਪਾ ਕੇ ਡੈਕੋਰੇਸ਼ਨ ਕਰ ਸਕਦੇ ਹਾਂ।
ਠੀਕ ਹੈ,
ਤੇ ਹੁਣ ਆਪਾਂ ਇੱਕ ਪੀਸ ਤੁਹਾਨੂੰ ਕੱਟ ਕੇ ਵਿਖਾ ਦਿੰਨੇ ਹਾਂ।
ਕੱਟ ਕੇ ਲੈ, ਇਹ ਸੇਮ ਹੀ ਡਿੱਟੋ ਹੀ ਬਣ ਗਏ ਪਵਨ।
ਹਾਂ ਦੇਖੋ ਜੀ, ਬਿਲਕੁਲ ਜੀ, ਆ ਦੇਖੋ ਤੁਸੀਂ,
ਯਾਰ ਕਮਾਲ ਦੀ ਤਕਨੀਕ ਹੈ।
ਪੂਰੇ ਵਧੀਆ ਬਣ ਗਏ ਆ। ਸੋ ਦੋਸਤੋ, ਟਰਾਈ ਕਰਕੇ ਜ਼ਰੂਰ ਦੇਖਿਓ।
ਦਿਓ ਖਾ ਕੇ ਦੇਖਿਓ ਮਾੜਾ, ਖਾ ਕੇ ਦਿਖਾ ਦਿਓ।
ਲਓ ਜੀ, ਤੁਸੀਂ ਖਾਓ।
ਲਓ ਵੀ ਦੋਸਤੋ। ਹੂੰ
ਵਧੀਆ ਨਾ ਜੀ?
ਹੂੰ।
ਸੋ ਦੋਸਤੋ, ਗੁਲਾਬ ਜਾਮਨ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣਦੇ ਆ ਤੇ 10 ਮਿੰਟਾਂ ਦੀ ਸਾਰੀ ਖੇਡ ਆ। ਤੇ ਲਓ ਜਸ਼, ਤੁਸੀਂ ਵੀ ਖਾ ਲਓ। ਸੋ ਦੋਸਤੋ, ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ।